ਇਹ ਮੋਹਰਾ ਨਸਲ ਦੀ ਹੈ ਜੀ, ਰੀਜਨਲ ਮੋਹਰਾ ਵਾ। ਇਹ ਹੈਗੀ ਹੈ ਤੀਜੇ ਸੂਏ।
ਤਿੰਨ ਸੂਏ ਆਪਾਂ ਨੂੰ ਦੇ ਚੁੱਕੀ ਆ, ਚੌਥੀ ਵਾਰੀ ਸੂਣੀ ਆ।
ਹਾਂਜੀ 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 ਹਾਂਜੀ। ਇਹਦਾ ਦੁੱਧ ਜੀ 18-19 ਕਿਲੋ ਦੁੱਧ ਮੈਂ ਚੋਇਆ, ਹੱਥੀਂ ਚੋਇਆ। ਪਹਿਲੇ ਸੂਏ ਵੀ ਇਹਦਾ 16-17 ਵੀ ਰਿਹਾ ਇਹਦਾ ਪਹਿਲੇ ਸੂਏ।
ਮੱਝ ਦਾ ਜੁੱਸਾ ਬਹੁਤ ਸੋਹਣਾ ਆ, ਮੱਝ ਬੜੀ ਜਾਨਦਾਰ ਆ, ਬੜੀ ਜ਼ਬਰਦਸਤ ਆ।
ਓਏ ਹਾਂਜੀ।
ਕਦੇ ਕੋਈ ਸਮੱਸਿਆ ਇਹਦੀ ਸਿਹਤ ਨੂੰ ਆਈ ਆ? ਕੋਈ ਪ੍ਰੋਬਲਮ ਤਾਂ ਨਹੀਂ?
ਨਹੀਂ ਜੀ ਨਹੀਂ, ਨਾ ਨਾ।
ਇਹਦੀ ਮਾਂ ਦਾ ਕਿੰਨਾ ਦੁੱਧ ਰਿਹਾ ਜੀ?
ਇਹਦੀ ਮਾਂ ਦਾ ਵੀ ਪਹਿਲੇ ਸੂਏ 16 ਲੀਟਰ ਦੁੱਧ ਰਿਹਾ ਪਹਿਲੇ ਸੂਏ।
ਇਹ ਸੂਣ ਵਾਲੀ ਮੱਝ ਆ ਹਨਾ, ਤੇ ਤੁਸੀਂ ਪਿੱਠ ਪੁੜਾ ਵੇਖ ਸਕਦੇ ਆ, ਇਹ ਨਾ ਜ਼ਬਰਦਸਤ ਆ, ਜਾਨਦਾਰ ਆ।
ਹਾਂਜੀ ਹਾਂਜੀ।
ਥਣ ਭਾਜੀ ਚਾਰੇ ਸਹੀ ਆ।
ਚਾਰੇ ਚਾਰੇ ਜੀ, ਕੋਈ ਵੀ ਨੁਕਸ ਨਹੀਂ ਥਣ।
ਜਿਹਨੇ ਨੇ ਵੀ ਇਹਨਾਂ ਨਾਲ ਸੰਪਰਕ ਕਰਨਾ, ਡਾਇਰੈਕਟ ਕਰਨਾ। ਪਿਓਰ ਮੁਰ੍ਹਾ ਨਸਲ ਦੀ ਮੱਝ ਆ, ਪਿਓਰ ਮੁਰ੍ਹਾ, ਠੀਕ ਆ ਜੀ। ਇਹਦੀ ਮਾਂ ਵੀ ਮੁਰ੍ਹਾ ਨਸਲ ਸੀ, ਇਹਦੇ ਜਿਹੜਾ ਟੀਕਾ ਵੀ ਇਹਦੀ ਮਾਂ ਦੇ ਸੀਗਾ ਉਹ ਮੁਰ੍ਹਾ ਨਸਲ ਦਾ ਸੀਗਾ। ਬਾਕੀ ਜਾਨਵਰ ਤਿੰਨ ਸੂਏ ਦੇ ਚੁੱਕਾ ਆ। ਪਿਆਰੇ ਦੋਸਤੋ ਸਤਿ ਸ਼੍ਰੀ ਅਕਾਲ। ਇਹ ਮੱਝ ਦੇਖੋ ਜੀ, ਮੱਝ ਬਹੁਤ ਪਿਆਰੀ, ਬਹੁਤ ਜਾਨਦਾਰ ਤੇ ਬਹੁਤ ਵਧੀਆ ਮੱਝ ਆ। ਇਹ ਸਰਦਾਰ ਚਮਕੌਰ ਸਿੰਘ ਹੁਣਾਂ ਦੀ ਮੱਝ ਆ ਜੀ, ਠੀਕ ਆ। ਸਰਦਾਰ ਜੀ ਪਿੰਡ ਤੇ ਇਲਾਕਾ ਦੱਸੋ ਜੀ ਪਹਿਲਾਂ।
ਪਿੰਡ ਗੱਟਾ ਮੁੰਡੀ ਕਾਸੂ ਤੇ ਸ਼ਾਹਕੋਟ ਵੀ ਇਹਦੇ ਆਪਣੇ ਦੂਜੀ ਤਹਿਸੀਲ ਸ਼ਾਹਕੋਟ।
ਜੀ ਜੀ, ਠੀਕ ਹੈ ਜੀ, ਤਹਿਸੀਲ ਸ਼ਾਹਕੋਟ ਆ, ਠੀਕ ਆ।
ਹਾਂਜੀ।
ਭਾਈ ਆਏ ਦਾ ਅਸੀਂ ਕਿਸੇ ਹੋਰ ਕੰਮ ਸੀਗੇ, ਪਰ ਇਹਨਾਂ ਦਾ ਅਸੀਂ ਇਹ ਦੱਸ ਰਹੇ ਆ। ਇਹ ਮੱਝ ਦੀ ਨਸਲ ਬੋਲੋ ਜੀ ਕਿਹੜੀ ਆ,
ਇਹਦੀ ਇਹ ਮੋਹਰਾ ਨਸਲ ਦੀ ਹੈ ਜੀ, ਰੀਜਨਲ ਮੋਹਰਾ।
ਕਿੰਨਵੇਂ ਸੂਏ ਆ ਇਹ?
ਇਹ ਹੈਗੀ ਹੈ ਤੀਜੇ ਸੂਏ।
ਤਿੰਨ ਸੂਏ ਆਪਾਂ ਨੂੰ ਦੇ ਚੁੱਕੀ ਆ, ਠੀਕ ਆ।
ਹਾਂਜੀ ਹਾਂਜੀ।
ਹੁਣ ਇਹਦਾ ਮਤਲਬ ਚੌਥੀ ਵਾਰੀ ਸੂਣੀ ਆ, ਠੀਕ ਹੈ, ਇਹ ਚੌਥੀ ਵਾਰੀ ਸੂਣੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਜਿਹੜੀ ਮੱਝ ਆ ਭਾਜੀ, ਇਹਦੀ ਕਿੰਨਾ ਦੁੱਧ ਰਿਹਾ ਆ ਇਹਦਾ?
ਇਹਦਾ ਦੁੱਧ ਜੀ 18-19 ਕਿਲੋ ਦੁੱਧ ਮੈਂ ਚੋਇਆ, ਹੱਥੀਂ ਚੋਇਆ ਵਾ।
ਠੀਕ ਆ। ਪਹਿਲੇ ਸੂਏ ਕਿੰਨਾ ਸੀ?
ਨਹੀਂ ਤੇ ਪਹਿਲੇ ਸੂਏ ਵੀ ਇਹਦਾ 16-17 ਵੀ ਰਿਹਾ ਇਹਦਾ ਪਹਿਲੇ ਸੂਏ।
ਪਹਿਲੇ ਸੂਏ ਤੋਂ।
ਹਾਂਜੀ।
ਤੇ ਦੂਜੇ ਸੂਏ?
ਦੂਜੇ ਸੂਏ ਮੈਂ 2 ਲੀਟਰ ਵੱਧ ਗਿਆ, ਇੱਦਾਂ ਗਾਂਹ ਦੀ ਗਾਂਹ ਜਿਵੇਂ ਜਿਵੇਂ।
ਹਾਂਜੀ
ਬਾਕੀ ਇਹ ਵੀ ਜੇ ਪਾਵਾਂਗੇ ਤੇ ਫੇਰ ਹੀ ਆ, ਭਾਵੇਂ ਜੇ ਹੁਣ ਭੁੱਖੀਆਂ ਬੱਧੀਆਂ ਰਹਿਣਗੀਆਂ ਤੇ ਫੇਰ ਤੇ ਇਹਨਾਂ ਨੇ ਦੇਣਾ ਕੁਛ ਨਹੀਂ ਗਾ।
ਹਾਂਜੀ। ਮੱਝ ਦਾ ਜੁੱਸਾ ਭਾਜੀ ਬਹੁਤ ਵਧੀਆ ਆ ਜੀ।
ਆ ਵੇਖੋ ਨਾ ਤੁਸੀਂ, ਤੁਹਾਡੇ ਸਾਹਮਣੇ ਮੱਝ ਆ ਵੀ।
ਹਾਂ, ਮੱਝ ਦਾ ਜੁੱਸਾ ਬਹੁਤ ਸੋਹਣਾ ਆ, ਮੱਝ ਬੜੀ ਜਾਨਦਾਰ ਆ, ਬੜੀ ਜ਼ਬਰਦਸਤ ਆ।
ਹਾਂਜੀ। ਓਏ ਹਾਂਜੀ।
ਭਾਜੀ ਕਦੇ ਕੋਈ ਸਮੱਸਿਆ ਇਹਦੀ ਸਿਹਤ ਨੂੰ ਆਈ ਆ? ਕੋਈ ਪ੍ਰੋਬਲਮ ਤਾਂ ਨਹੀਂ?
ਨਹੀਂ ਜੀ ਨਹੀਂ, ਨਾ ਨਾ ਨਾ, ਕੋਈ ਸਮੱਸਿਆ ਨਹੀਂ।
ਠੀਕ ਆ। ਜਿਹੜੇ ਨੇ ਬੱਚੇ ਦਿੱਤੇ ਇਹ ਉਹ ਵਧੀਆ ਦਿੱਤੇ ਸੀ?
ਹਾਂਜੀ। ਬੱਚੇ ਬਹੁਤ ਤਗੜੇ ਤਗੜੇ ਜਿਹੜੇ ਕੱਟੇ ਆ ਮੈਂ ਵੇਚੇ, ਕੋਈ 14 ਸਾਲ ਸਾਲ ਦੇ ਕੱਟੇ, ਕੋਈ 14 ਦਾ, ਕੋਈ 15 ਦਾ, ਇੱਦਾਂ ਵੇਚੇ ਆ।
ਸਿੰਗ ਵਗੈਰਾ ਵਹਿ ਨਾ ਠੀਕ ਨੇ, ਕੋਈ ਬਣਤਰ ਚ ਕਮੀ ਨਹੀਂ, ਬਿਲਕੁਲ ਠੀਕ ਸਿੰਗ ਨੇ। ਇਹਦੀ ਮਾਂ ਦਾ ਕਿੰਨਾ ਦੁੱਧ ਰਿਹਾ ਜੀ?
ਇਹਦੀ ਮਾਂ ਦਾ ਵੀ ਪਹਿਲੇ ਸੂਏ 16 ਲੀਟਰ ਦੁੱਧ ਰਿਹਾ ਪਹਿਲੇ ਸੂਏ।
ਅੱਛਾ ਜੀ, ਠੀਕ ਆ।
34,000 ਦੀ ਅਸੀਂ ਲਿਆਂਦੀ ਸੀ ਤੇ ਸਾਡੇ ਘਰੇ ਆਣ ਕੇ ਸੂਈ ਆ ਮਾਂ ਇਹਦੀ।
ਇਹਦੀ ਮਾਂ, ਠੀਕ ਹੈ, ਤੁਹਾਡੇ ਕੋਲ ਹੀ ਸੀ
ਇਹ ਤੋਂ ਪਹਿਲੋਂ ਉਹਨੇ ਇਹ ਤੋਂ ਪਹਿਲੋਂ ਇੱਕ ਝੋਟੀ ਦਿੱਤੀ ਸੀ ਤੇ ਦੂਜੀ ਇਹ ਆ।
ਜੀ। ਅੱਛਾ ਜੀ,
ਫਿਰ ਮੁੜ ਕੇ ਇੱਕ ਉਹਨੇ ਬਾਅਦ ਚ ਦਿੱਤੀ, ਉਹ ਮਰ ਗਈ। ਮੁੜ ਕੇ ਇੱਕ ਦੋ ਉਹਨੇ ਕੱਟੇ ਦਿੱਤੇ, 8 ਸੂਏ ਦੀ ਮਾਂ ਜਿਹੜੀ ਮੇਰੇ ਕੋਲੇ ਸੂਈ ਹੈ।
ਅੱਛਾ ਜੀ। ਪਹਿਲਾਂ ਤਾਂ ਮੱਝ ਦੇਖ ਲਓ, ਠੀਕ ਹੈ ਜੀ। ਇਹ ਸੂਣ ਵਾਲੀ ਮੱਝ ਆ ਹਨਾ, ਤੇ ਤੁਸੀਂ ਪਿੱਠ ਪੁੜਾ ਵੇਖ ਸਕਦੇ ਆ, ਇਹ ਨਾ ਜ਼ਬਰਦਸਤ ਆ, ਜਾਨਦਾਰ ਆ।
ਹਾਂਜੀ ਹਾਂਜੀ।
ਹਨਾ, ਠੀਕ ਆ। ਭਾਜੀ, ਜੁੱਸਾ ਬੜਾ ਤਕੜਾ, ਇਹਦੀ ਮਾਂ ਵੀ ਇਹਦੇ ਤਕੜੀ ਸੀ?
ਹਾਂਜੀ, ਇਹ ਤਾਂ ਮਾਂ ਵੀ ਇਹ ਉਹ ਥੋੜੀ ਜਿਹੀ ਮਧਰੀ ਇਹਦੇ ਨਾਲੋਂ ਤਾਂ, ਪਰ ਸਰੀਰ ਉਹਦਾ ਇਹੋ ਹੀ।
ਅੱਛਾ ਜੀ,
ਸਰੀਰ ਇਹਦਾ ਹੈ ਥੋੜੀ ਜਿਹੀ ਮਧਰੀ ਸੀ, ਪਰ ਭਾਰੀ ਇਹਦੇ ਨਾਲੋਂ ਜ਼ਿਆਦਾ।
ਹਾਂਜੀ।
ਜਿੱਦਣ ਉਹ ਅਸੀਂ ਵੇਚੀ ਆ ਤੇ ਉਹ ਜਦੋਂ ਚੜਾਈ ਤੇ ਨਿੱਕਾ ਹਾਥੀ ਜਿਹਾ ਉਹ ਅਗਲੇ ਬੰਨੇ ਤਾਂ ਚੁੱਕਿਆ ਗਿਆ।
ਓਏ ਅੱਛਾ, ਐਡੀ ਜਾਨਦਾਰ ਜਾਨ ਵਾਲੀ ਮੱਝ ਸੀ ਹੈਂ।
ਐਡੀ ਜਾਨ ਵਾਲੀ।
ਇਹ ਵੀ ਵਧੀਆ ਰਹੀ ਆ।
ਇਹ ਵੀ ਬਹੁਤ ਵਧੀਆ ਮੱਝ ਰਹੀ ਆ ਵੀ।
ਠੀਕ ਆ। ਹੁਣ ਜਾਣੀ ਤੁਹਾਡੇ ਕੋਲ ਇਸ ਸੂਏ ਦੇ ਵਿੱਚ ਤੀਜਾ ਜਦੋਂ ਤੁਸੀਂ ਸੂਆ ਇਹਨੂੰ ਚੋ ਰਹੇ ਆ ਤਾਂ ਤੁਸੀਂ ਕਿੰਨਾ ਦੱਸਿਆ ਇਹਦਾ ਦੁੱਧ ਕਿੰਨਾ?
ਦੁੱਧ ਇਹਦਾ 18-19 ਕਿਲੋ ਚੋਇਆ ਇਹਦਾ।
ਤੁਸੀਂ ਇਹਨੂੰ 18-19 ਕਿਲੋ ਤੱਕ ਇਹਦਾ ਜਿਹੜਾ ਆ ਉਹ ਦੁੱਧ ਲੈਂਦੇ ਰਹੇ ਆ, ਹੱਥੀਂ ਚੋਇਆ ਆ।
ਅਸੀਂ ਹੱਥੀਂ ਆਪਦੇ ਚੋਲਿਆ ਵਾ। ਹਾਂਜੀ
ਓਏ ਹੋਏ, ਵਾਹ ਜੀ ਵਾਹ। ਦੇਖੋ ਜੀ, ਜਾਨਦਾਰ ਪਸ਼ੂ ਆ। ਤੇ ਆਪਾਂ ਇਹ ਜਿਹੜਾ ਪਸ਼ੂ ਆ ਹੁਣ ਇਹ ਦੇਣਾ ਆ, ਇਹ ਦੇਣਾ ਕਿਉਂ ਆ ਜੀ?
ਹਾਂਜੀ, ਵੇਚਣਾ ਦੇਣਾ ਕੋਈ ਕਾਰਨ ਨਹੀਂ, ਸਿਰਫ ਤੇ ਇਹ ਵੀ ਬੱਚੇ ਚਲੇ ਗਏ, ਇੱਕ ਤੇ ਬਾਹਰ ਚਲੇ ਗਿਆ, ਤੁਹਾਨੂੰ ਪਤਾ ਹੀ ਮਨਪ੍ਰੀਤ।
ਜੀ ਜੀ ਜੀ
ਇਹ ਆ ਕਮੇਟੀ 'ਚ ਉੱਥੇ ਸ਼੍ਰੋਮਣੀ ਕਮੇਟੀ 'ਚ ਉੱਥੇ 3 ਸਾਲ ਦਾ ਕੋਰਸ ਕਰਨ ਡਿਆ ਵਾ।
ਜੀ ਜੀ। ਅੱਛਾ ਜੀ, ਪੜ੍ਹਦਾ ਆ ਬੱਚਾ।
ਤੇ ਹਾਂਜੀ, ਮੈਂ ਇਕੱਲਾ ਰਹਿ ਗਿਆ, ਡੰਗਰ ਮੇਰੇ ਕੋਲ ਦੋ ਕਿ ਮੈਂ ਉਨਾ ਕੁ ਰੱਖਣਾ ਵੀ ਜਿੰਨਾ ਕੁ ਮੈਂ ਕਰ ਸਕਦਾ ਆਪਦੇ ਘਰ ਜੋਗਾ, ਵੀ ਦੁੱਧ ਉਹ ਝੋਟੀ ਦੇਣ ਦੀ, ਇੱਕ ਗਾਂ ਵਾ।
ਜੀ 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 ਜੀ, ਠੀਕ ਹੈ। ਫਿਰ ਦੁਹਰਾ ਦਈਏ, ਪਹਿਲੀ ਗੱਲ ਜੁੱਸਾ ਬੜਾ ਤਕੜਾ ਆ ਤੇ ਬਹੁਤ ਹੀ ਵਧੀਆ ਮੱਝ ਆ।
ਹਾਂਜੀ ਹਾਂਜੀ,
ਤੇ ਇਹਦੀ ਉਚਾਈ ਦੇਖ ਲਓ ਜੀ, ਬਹੁਤ ਸੋਹਣੀ ਆ। ਠੀਕ ਆ। ਤੇ ਇਸ ਮੱਝ ਦੇ ਜੇ ਮੈਂ ਥਣ ਦੱਸਾਂ ਤਾਂ ਥਣ ਇਹਦੇ ਬਿਲਕੁਲ ਠੀਕ ਨੇ। ਥਣ ਭਾਜੀ ਚਾਰੇ ਸਹੀ ਆ?
ਚਾਰੇ ਚਾਰੇ ਜੀ, ਕੋਈ ਵੀ ਨੁਕਸ ਨਹੀਂ ਥਣ 'ਚ।
ਅੱਛਾ ਜੀ, ਥਣਾਂ 'ਚ ਕੋਈ ਨੁਕਸ ਤਾਂ ਨਹੀਂਗਾ?
ਹਾਂਜੀ, ਨਹੀਂ ਜੀ, ਨਹੀਂ ਨਹੀਂ, ਨਾ ਨਾ ਨਾ, ਨਹੀਂ ਜੀ, ਨਹੀਂ ਨਹੀਂ, ਕੋਈ ਨਹੀਂ।
ਕਦੇ ਕੋਈ ਆਇਆ ਬੰਦ ਬੁੰਦ ਤਾਂ ਨਹੀਂ ਜੀ? ਲਓ ਜੀ, ਆ ਚਾਰੇ ਥਣ ਬਿਲਕੁਲ ਠੀਕ ਨੇ। ਥਣ ਤੁਸੀਂ ਦੇਖ ਲਓ। ਲੇਵਾ ਵਗੈਰਾ
ਲੇਵਾ ਅਜੇ ਇਹਨੇ ਕਰਨਾ ਵਾ ਲੇਵਾ, ਇੱਥੇ ਇਹਦੇ ਕੋਲ ਤੁਰਿਆ ਨਹੀਂ ਜਾਣਾ ਜੋ ਲੇਵਾ ਕੀਤਾ, ਜਾਂ ਜਿਵੇਂ ਲਾਗੇ ਲੱਗ ਗਿਆ ਵੀ ਉਵੇਂ ਇਹਨੇ ਭਰਨਾ ਹੋਰ।
ਜੀ? ਅੱਛਾ ਜੀ ਜੀ, ਠੀਕ ਆ।
ਹਾਂਜੀ
ਸੋ ਆ ਪਸ਼ੂ ਦੇਖ ਲਓ ਜੀ, ਖੁਰ ਵਗੈਰਾ ਸਾਰੇ ਸਹੀ ਆ।
ਹਾਂਜੀ ਹਾਂਜੀ, ਐਨ।
ਠੀਕ ਆ।
ਹਾਂਜੀ ਹਾਂਜੀ, ਐਨ ਇੱਕ ਨਾ ਜੀ ਨਾ, ਐਨ ਪੂਰੀ ਪੂਛ ਥੱਲੇ ਤੱਕ, ਵਾਲ ਥੱਲਿਓਂ ਕੱਢਦੀ ਤੇ ਉਹ ਥੱਲੇ ਲੱਗਦੇ ਰਹਿੰਦੇ ਜਦੋਂ
ਪੂਛ ਵੀ ਸਹੀ ਆ ਨਾ, ਹਨਾ? ਕੱਟੀ ਕੁੱਟੀ ਕੁਛ ਨਿਗਾਹ ਹੈ। ਹਾਂ, ਬਿਲਕੁਲ ਸਹੀ ਹੈ ਜੀ। ਪੂਛ, ਹਾਂ, ਵਾਲ ਜਾਣੀ ਆ ਨਾ ਥੱਲੇ ਲੱਗਦੇ ਆ। ਪੂਛ ਵੀ ਬੜੀ ਲੰਬੀ ਆ ਪਸ਼ੂ ਦੀ।
ਥੱਲੇ ਲੱਗਦੇ। ਹਾਂਜੀ ਹਾਂਜੀ ਹਾਂਜੀ,
ਹਾਂਜੀ, ਠੀਕ ਆ। ਬਾਈ ਜੀ, ਆਪਣੀ ਮੰਗ ਕੀ ਆ ਇਹਦੇ ਲਈ?
ਅਸੀਂ ਇਹਦਾ 1,60,000 ਮੰਗਿਆ।
ਠੀਕ ਆ ਜੀ, ਇੱਥੇ ਤੱਕ ਮੰਗਦੇ ਹੋ?
ਹਾਂਜੀ ਹਾਂਜੀ, ਇੱਥੇ ਤੱਕ। ਬਾਕੀ ਜਦੋਂ ਲੈਣ ਕੋਈ ਉਹਦਾ ਉਦੋਂ ਆਪੇ ਹੋ ਜਾਂਦਾ ਵੀ ਤਾਂ ਠਾਂ।
ਚਲੋ ਆਪਾਂ ਮਾਣ ਤਾਣ ਕਰ ਦਿਆਂਗੇ ਮਤਲਬ, ਹਨਾ?
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਮੈਂ ਦੱਸ ਦਵਾਂ ਵੀਰੇ, ਜਿਹਨੇ ਨੇ ਵੀ ਇਹਨਾਂ ਨਾਲ ਸੰਪਰਕ ਕਰਨਾ, ਡਾਇਰੈਕਟ ਕਰਨਾ, ਸਾਡਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ। ਠੀਕ ਹੈ ਜੀ, ਅਸੀਂ ਇਹਦੇ ਵਿੱਚ ਵਿਚੋਲੇ ਦੇ ਤੌਰ ਤੇ ਨਹੀਂ ਹੈਗੇ। PR Punjab, ਜਿਹਨੇ ਵੀ ਪਸ਼ੂ ਲੈਣਾ ਉਹ ਇਹਨਾਂ ਨਾਲ ਸਿੱਧਾ ਹੀ ਸੰਪਰਕ ਕਰੇ, ਇਹਨਾਂ ਨਾਲ ਸਿੱਧੀ ਗੱਲ ਕਰੇ। ਤੇ ਨਾਲ ਦੀ ਨਾਲ ਇਹ ਆ ਵੀ ਉਹ ਜਿਹੜੀ ਵੀ ਤੁਸੀਂ ਗੱਲ ਕਰਨੀ ਆ ਉਹ ਇਹਨਾਂ ਨਾਲ ਫੋਨ ਤੇ ਕਰਨੀ ਆ। ਸਾਡਾ ਇਹਦੇ ਵਿੱਚ ਇਹਨਾਂ ਨਾਲ ਕੋਈ ਜਿਹੜਾ ਹੈਗਾ ਉਹ ਲੈਣ ਦੇਣ ਨਹੀਂ ਹੈ, ਮੈਂ ਫਿਰ ਕਹਿ ਰਿਹਾ। ਔਰ ਤੁਸੀਂ ਜਦੋਂ ਵੀ ਪਸ਼ੂ ਲੈਂਦੇ ਆ ਉਹ ਆਪ ਇੱਕ ਵਾਰ ਪਸ਼ੂ ਚੈੱਕ ਕਰਨਾ ਆ। ਠੀਕ ਆ, ਤੁਸੀਂ ਆਪਦੇ ਡਾਕਟਰ ਨੂੰ ਵਿਖਾ ਲੈਣਾ, ਡਾਕਟਰ ਨੂੰ ਵਿਖਾਲ ਲਓ, ਜਿੱਦਾਂ ਕਰਨੀ ਕਰ ਸਕਦੇ ਆ। ਬਾਕੀ ਭਾਜੀ ਤੁਸੀਂ ਦੱਸਦੇ ਸੀਗੇ ਵੀ ਪਸ਼ੂ ਜਿਹੜਾ ਆ ਇਹ ਸੂਣ ਵਾਲਾ ਆ, ਕਿੰਨੀ ਤਰੀਕ ਤੱਕ ਇਹ ਸੂ ਪੈਣਾ?
ਇਹਦੇ 12 ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ ਉੱਤੇ।
ਠੀਕ ਆ, 12 ਨੂੰ।
ਹਾਂਜੀ, ਉੱਤੇ ਵੀ ਖੜ ਸਕਦੀ ਹੈ 2-4 ਦਿਨ।
ਠੀਕ ਹੈ ਜੀ। ਉਹ ਤੁਸੀਂ ਪਸ਼ੂ ਦੇਖ ਲਓ, ਪਿਓਰ ਮੁਰ੍ਹਾ ਨਸਲ ਦੀ ਮੱਝ ਆ, ਪਿਓਰ ਮੁਰ੍ਹਾ, ਠੀਕ ਆ ਜੀ।
ਹਾਂਜੀ,
ਇਹਦੀ ਮਾਂ ਵੀ ਮੁਰ੍ਹਾ ਨਸਲ ਸੀ, ਇਹਦੇ ਜਿਹੜਾ ਟੀਕਾ ਵੀ ਇਹਦੀ ਮਾਂ ਦੇ ਸੀਗਾ ਉਹ ਮੁਰ੍ਹਾ ਨਸਲ ਦਾ ਸੀਗਾ। ਬਾਕੀ ਜਾਨਵਰ ਤਿੰਨ ਸੂਏ ਦੇ ਚੁੱਕਾ ਆ। ਬੜੀ ਉੱਚੀ ਲੰਬੀ ਬਹੁਤ ਸੋਹਣੀ ਮੱਝ ਆ। ਕੋਈ ਇਦਾਂ ਇਹ ਨਹੀਂ ਹੈਗਾ ਵੀ ਆਪਾਂ ਟੀਕਿਆਂ ਨਾਲ ਪਾਲੀ ਆ ਜਾਂ ਕੋਈ ਇਦਾਂ, ਹਨਾ।
ਨਹੀਂ ਜੀ, ਨਹੀਂ ਨਹੀਂ, ਨਾ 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 ਨਾ, ਟੀਕਾ ਮੈਂ ਲਾਇਆ ਹੀ ਨਹੀਂ ਅਜੇ ਤੱਕ।
ਅੱਛਾ ਭਾਜੀ, ਟੀਕਾ ਲਾ ਕੇ ਤੇ ਨਹੀਂ ਚੋਂਦੇ? ਠੀਕ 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 ਆ।
ਜਦੋਂ ਆਪਦੇ ਆਈ ਤੇ ਇਹਨੇ ਜਦੋਂ ਇਹਨੇ ਪਤਾ ਵੀ ਜਦੋਂ ਇਹ ਹੁਣ ਦੁੱਧ ਦੇਣ ਡਈ ਆ, ਫਿਰ 3 ਮਹੀਨੇ ਨੇ ਸੂਣ ਤੋਂ ਪਹਿਲਾਂ ਭੱਜ ਜਾਣਾ ਆਪਣੇ ਆਪ ਹੀ, ਦੁੱਧ ਛਕਾ ਦੇਣਾ।
ਅੱਛਾ ਜੀ, ਠੀਕ ਆ। ਤੁਸੀਂ ਟੀਕਾ ਤਾਂ ਨਹੀਂ ਲਾਉਂਦੇ ਨਾ?
ਨਾ ਨਾ ਨਾ, ਟੀਕਾ ਕੋਈ ਨਹੀਂ।
ਠੀਕ ਆ। ਸੋ ਬਾਈ ਜੀ, ਪਿਓਰ ਆਪ ਦੀ ਇਹ ਖੁਰਾਕ ਪਾਉਂਦੇ ਨੇ, ਠੀਕ ਆ, ਜਾਂ ਫੀਡ ਵਗੈਰਾ ਪਾਉਂਦੇ ਹੋ, ਹਨਾ?
ਹਾਂ, ਫਿਰ ਉਹ ਤੇ ਪਾਉਣਾ, ਹਾਂ ਪਾਉਣੇ ਆ, ਉਹ ਤੋਂ ਬਗੈਰ ਤੇ ਦੁੱਧ ਦੇਣਾ ਹੀ ਨਹੀਂ ਇਹਨੂੰ।
ਫੀਡ ਤੁਸੀਂ ਪਾਉਂਦੇ ਹੋ, ਠੀਕ ਆ ਜੀ, ਠੀਕ ਆ। ਚਲੋ ਜੋ ਵੀ ਹੈ ਉਹ ਤੁਹਾਡਾ ਮੈਂ ਆਪਾਂ ਪਹਿਲਾਂ ਦੱਸ ਰਿਹਾ ਵੀਡੀਓ ਦੇ ਵਿੱਚ।
ਹਾਂ ਹਾਂਜੀ,
ਸੋ ਬਾਈ ਇਹਨਾਂ ਦਾ ਨੰਬਰ ਫੋਨ ਦੇ ਵਿੱਚ ਡਿਸਪਲੇ ਕਰ ਰਿਹਾ, ਤੁਸੀਂ ਇਹਨਾਂ ਨੂੰ ਫੋਨ ਕਰ ਲਓ, ਠੀਕ ਆ ਜੀ।
ਚੱਲ
ਫੋਨ ਕਰਕੇ ਇਹਨਾਂ ਨਾਲ ਗੱਲ ਕਰ ਲਓ ਤੇ ਜੇ ਤੁਹਾਡਾ ਮਨ ਹੋਵੇ, ਤੁਸੀਂ ਇਹਨਾਂ ਦਾ ਇੰਟਰਸਟ ਰੱਖਦੇ ਆ ਤੇ ਆਹ ਜਾਨਵਰ ਤੁਸੀਂ ਇਹਨਾਂ ਤੋਂ ਲੈ ਸਕਦੇ ਆ। ਡਿਮਾਂਡ ਇਹਨਾਂ ਨੇ ਦੱਸ ਦਿੱਤੀ ਆ ਸਾਡੀ 1.60 ਆ। ਬਾਕੀ ਜੇ ਕੋਈ ਭਾਈ ਭਰਾ ਆਉਂਦਾ ਆ ਲੈਣ ਤੇ ਜੋ ਉਹਦਾ ਮਾਣ ਤਾਣ ਹੋ ਸਕਦਾ ਉਹ ਇਹ ਜ਼ਰੂਰ ਕਰ ਦੇਣਗੇ। ਇੱਕ ਚੀਜ਼ ਆਪਾਂ ਦੱਸ ਦਈਏ ਭਾਜੀ ਵੀ ਜਿੱਦਾਂ ਆਪਣਾ ਹੁਣ ਪਸ਼ੂ ਆ, ਇਹਦਾ ਸੁਭਾਅ ਜਿਹੜਾ ਆ, ਸੁਭਾਅ ਕਿੱਦਾਂ ਦਾ ਆ?
ਹਾਂਜੀ।
ਸੁਭਾਅ ਠੀਕ ਆ?
ਅੱਛਾ ਠੀਕ ਆ ਭਾਈ, ਇਹੋ ਹੀ ਆ ਮਾੜਾ ਜਿਹਾ ਬੇੜਾ ਵੀ, ਬੈੜਾ ਵੀ ਜਿਹੜਾ ਜਦੋਂ ਕੋਈ ਆ ਗਿਆ, ਮੈਂ ਚੱਲ ਗਿਆ ਤੇ ਮੈਨੂੰ ਵੀ ਐਂ ਕਰਤਾ, ਤੁਸੀਂ ਆ ਗਏ ਤੁਹਾਨੂੰ ਵੀ ਐਂ ਸਿਰ ਮਾਰਤਾ, ਇਹੋ ਹੀ ਆ, ਬਾਕੀ ਉੱਦਾਂ ਕੋਈ ਗੱਲ ਨਹੀਂ।
ਅੱਛਾ ਜੀ, ਅੱਛਾ। ਚੋਣ ਵੇਲੇ ਤਾਂ ਨਹੀਂ ਤੰਗ ਕਰਦੀ?
ਨਾ ਨਾ ਨਾ, ਚੋਣ ਵੇਲੇ ਕੋਈ ਨਹੀਂ, ਸਾਨੂੰ ਤੇ ਅਜੇ ਤੱਕ ਨਹੀਂ ਕੀਤਾ।
ਅੱਛਾ ਜੀ।
ਹਾਂਜੀ।
ਸੋ ਲਓ ਜੀ, ਆਹ ਜਾਨਵਰ ਆ, ਤੁਸੀਂ ਦੇਖ ਲਿਆ ਆ। ਕੋਈ ਗੱਲ ਤੁਸੀਂ ਇਹਦੇ ਬਾਰੇ ਪੁੱਛਣੀ ਚਾਹੁੰਦੇ ਆ ਪਸ਼ੂ ਦੇ ਬਾਰੇ ਤਾਂ ਤੁਸੀਂ ਫੋਨ ਕਰ ਲਓ, ਨੰਬਰ ਵੀਡੀਓ 'ਚ ਡਿਸਪਲੇ ਕਰਦਾ ਪਿਆ ਆ। ਜਿਨ੍ਹਾਂ ਨੇ ਲੈਣਾ ਹੋਵੇ ਪਸ਼ੂ ਉਹ ਫੋਨ ਕਰ ਲੈਣ। ਤੇ ਬਾਕੀ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ। ਪਸ਼ੂ ਪ੍ਰੇਮੀਆਂ ਨਾਲ, ਪਸ਼ੂ ਧਨ ਦਾ ਸ਼ੌਕ ਰੱਖਣ ਵਾਲੇ ਦੋਸਤਾਂ ਦੇ ਨਾਲ, ਕਿਸਾਨ ਵੀਰਾਂ ਨਾਲ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਈਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਸਬਸਕ੍ਰਾਈਬ ਕਰ ਦਿਓ, ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ ਵੀਡੀਓ ਦੇਖਣ ਵੇਲੇ। ਤੇ ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ। ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਹਾਂ PR Punjab ਤੇ। ਧੰਨਵਾਦ, ਸਤਿ ਸ਼੍ਰੀ ਅਕਾਲ।